ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਨੇ ਇੱਕ ਸਵਾਲ ਕੀਤਾ। ਉਹ ਸਵਾਲ ਸੀ ਕਿ ਸਤਿਗੁਰੂ ਜੀ, ਐਮਨਾਬਾਦ ਦੇ ਵਿੱਚ ਕਿੱਡੀ ਲੜਾਈ ਹੋਈ ਹੈ, ਕਿੰਨੇ ਲੋਕ ਮਰ ਗਏ ਨੇ, ਕਿੰਨੇ ਲੋਕ ਖਤਮ ਹੋ ਗਏ ਨੇ। ਹੇ ਸੱਚੇ ਪਾਤਸ਼ਾਹ, ਮੇਰਾ ਸਵਾਲ ਇਹ ਹੈ ਕਿ ਇਹ ਸਾਰੇ ਪਾਪੀ ਸੀ, ਕਿ ਸਾਰੇ ਪਾਪ ਕਰਨ ਵਾਲੇ ਸੀ? ਹੋ ਸਕਦਾ ਕਿਸੇ ਇੱਕ ਅੱਧੇ ਨੇ ਪਾਪ ਕੀਤਾ ਹੋਵੇ, ਕਿਸੇ ਦੋ ਚੌਂ ਨੇ ਪਾਪ ਕੀਤਾ ਹੋਵੇ, ਪਰ ਇੱਥੇ ਤਾਂ ਲਾਸ਼ਾਂ ਦੇ ਢੇਰ ਲੱਗੇ ਪਏ ਆ, ਘਰ ਘਰਾਂ ਦੇ ਵਿੱਚ ਹਾਏ ਕੁਰਲਾਟ ਹੈ, ਰੋਣਾ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਖਣ, ਕਹਿੰਦੇ ਨਹੀਂ ਭਾਈ ਮਰਦਾਨਾ ਜੀ, ਸਾਰੇ ਪਾਪੀ ਨਹੀਂ ਸੀ, ਬਹੁਤ ਚੰਗੇ ਵੀ ਸੀ। ਫਿਰ ਪਾਤਸ਼ਾਹ ਉਹਨਾਂ ਨੂੰ ਸਜ਼ਾ ਕਿਉਂ, ਉਹਨਾਂ ਦੇ ਨਾਲ ਇਸ ਤਰ੍ਹਾਂ ਕਿਉਂ ਹੋਇਆ? ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈ ਇਹਨੂੰ ਸ਼ਾਮਾਂ ਨੂੰ ਖੋਲ੍ਹ ਕੇ ਗੱਲ ਕਰਾਂਗੇ। ਠੀਕ ਹੈ ਜੀ। ਦੁਪਹਿਰ ਦਾ ਵਕਤ ਸੀ ਤੇ ਭਾਈ ਮਰਦਾਨਾ ਜੀ ਇੱਕ ਦਰਖਤ ਦੇ ਛਾਵੇਂ ਸਾਧ ਸੰਗਤ ਉਹ ਲੇਟ ਗਏ, ਸੌਂ ਗਏ। ਤੇ ਉੱਪਰ ਦਰਖਤ ਦੇ ਉੱਪਰ ਨਾ ਇੱਕ ਸ਼ਹਿਦ ਲੱਗਿਆ ਹੋਇਆ ਸੀ, ਮੱਖੀਆਂ, ਤੇ ਉਹਦੇ ਵਿੱਚੋਂ ਇੱਕ ਸ਼ਹਿਦ ਦਾ ਤਿਪਕਾ ਥੱਲੇ ਡਿੱਗਿਆ ਤੇ ਉਹ ਭਾਈ ਮਰਦਾਨਾ ਜੀ ਦੀ ਛਾਤੀ ਤੇ ਆ ਕੇ ਗਿਰ ਗਿਆ। ਤੇ ਹੁਣ ਸ਼ਹਿਦ ਨੂੰ ਸਾਧ ਸੰਗਤ ਕੀੜੀਆਂ ਲੱਗ ਗਈਆਂ। ਤੇ ਜਿਸ ਵਕਤ ਉਹ ਸੁੱਤੇ ਪਏ ਸੀ, ਦੇਖਿਆ ਵੀ ਕੀੜੀਆਂ ਆਈਆਂ ਤੇ ਕੀੜੀਆਂ ਨੇ ਆ ਕੇ ਜਦੋਂ ਸ਼ਹਿਦ ਨੂੰ ਚੱਖਿਆ ਤੇ ਕਿਸੇ ਇੱਕ ਅੱਧੀ ਨੇ ਦੰਦੀ ਵੱਢ ਦਿੱਤੀ ਹੋਣੀ ਉਹਦੇ। ਪਰ ਜਦੋਂ ਭਾਈ ਮਰਦਾਨਾ ਜੀ ਦੀ ਅੱਖ ਖੁੱਲ੍ਹੀ, ਦੇਖਿਆ ਉਹਨਾਂ ਨੇ ਫਟਾਫਟ ਹੱਥ ਮਾਰ ਕੇ ਸਾਰੀਆਂ ਹੀ ਮਾਰ ਦਿੱਤੀਆਂ, ਕੀੜੀਆਂ ਸਾਰੀਆਂ ਮਾਰ ਦਿੱਤੀਆਂ। ਤੇ ਸਾਧ ਸੰਗਤ ਸ਼ਾਮਾਂ ਨੂੰ ਜਦੋਂ ਗੱਲ ਹੋਈ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਖਣ, ਕਹਿੰਦੇ ਭਾਈ ਮਰਦਾਨਾ ਜੀ, ਤੁਸੀਂ ਸਵੇਰੇ ਸਵਾਲ ਕੀਤਾ ਸੀ ਬਈ ਪਾਪ ਤਾਂ ਇੱਕ ਅੱਧੇ ਨੇ ਕੀਤਾ ਆ, ਬਾਕੀਆਂ ਦਾ ਕੀ ਦੋਸ਼ ਸੀ, ਬਾਕੀਆਂ ਨਾਲ ਕਾਹਤੇ ਇਦਾਂ ਹੋਈ ਹੈ? ਕਹਿੰਦੇ ਤੁਸੀਂ ਦੱਸੋ, ਤੁਹਾਡੇ ਦੰਦੀ ਤਾਂ ਇੱਕ ਅੱਧੀ ਕੀੜੀ ਨੇ ਵੱਢੀ ਸੀ ਜਾਂ ਦੋ ਨੇ ਵੱਢ ਲਈ ਹੋਊਗੀ, ਤੁਸੀਂ ਸਾਰੀਆਂ ਕਿਉਂ ਮਾਰ ਦਿੱਤੀਆਂ, ਤੁਸੀਂ ਸਾਰੀਆਂ ਕਿਉਂ ਮਾਰੀਆਂ? ਭਾਈ ਮਰਦਾਨਾ ਜੀ ਆਖਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਜੀ, ਜਿਸ ਵਕਤ ਦੰਦੀ ਵੱਢੀ ਪਤਾ ਹੀ ਨਹੀਂ ਲੱਗਿਆ ਕਿਹਨੇ ਵੱਢੀ, ਕਦ ਕਿੱਦਾਂ ਵੱਢੀ ਹੈ, ਪਰ ਮੈਨੂੰ ਲੱਗਿਆ ਵੀ ਸਾਰੀਆਂ ਮੇਰੇ ਨਾਲ ਲੱਗੀਆਂ ਤੇ ਮੈਂ ਹੱਥ ਫੇਰ ਕੇ ਸਾਰੀਆਂ ਮਾਰ ਦਿੱਤੀਆਂ। ਬਸ ਕਹਿੰਦੇ ਇਹ ਅਸੂਲ ਹੈ ਦੁਨੀਆ ਦੇ ਵਿੱਚ, ਜਦੋਂ ਵੀ ਪਾਪ ਕੋਈ ਇੱਕ ਅੱਧਾ ਬੰਦਾ ਕਰਦਾ ਹੈ, ਮਾੜਾ ਕੰਮ ਕੋਈ ਇੱਕ ਅੱਧਾ ਬੰਦਾ ਕਰਦਾ ਹੈ, ਪਰ ਭੁਗਤਣਾ ਸਾਰਿਆਂ ਨੂੰ ਪੈ ਜਾਂਦਾ।
ਹੁਣ ਜਿਵੇਂ ਆ ਪ੍ਰਵਾਸੀਆਂ ਨੇ ਪਾਪ ਤਾਂ ਇੱਕ ਅੱਧੇ ਨੇ ਕੀਤਾ ਹੈ, ਦੋ ਚੌਂ ਨੇ ਕੀਤਾ ਹੈ, ਪਰ ਸਾਰੇ ਨੂੰ ਭੁਗਤਣਾ ਪੈ ਰਿਹਾ। ਹੁਣ ਸਾਰੇ ਪਿੰਡਾਂ ਤੋਂ ਬਾਹਰ ਜਾ ਰਹੇ ਆ, ਸਾਰਿਆਂ ਨੇ ਮਤੇ ਪਾ ਪਾ ਦਿੱਤੇ ਵੀ ਨਹੀਂ, ਰਹਿਣੇ ਨਹੀਂ ਦੇਣੇ। ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਦੇਖੀਏ, ਸਾਰੇ ਥੋੜ੍ਹੇ ਕਿਤੇ ਪਾਪੀ ਹੈ, ਪਰ ਨਹੀਂ, ਭੁਗਤਣਾ ਸਾਰਿਆਂ ਨੂੰ ਪੈਂਦਾ ਹੈ। ਇਸੇ ਤਰ੍ਹਾਂ ਸਿੱਖ ਕੌਮ ਦੇ ਵਿੱਚ ਵੀ ਇਸੇ ਤਰ੍ਹਾਂ ਹੈ, ਪਾਪ ਤਾਂ ਦੋ ਚਾਰ ਕਰਨ ਵਾਲੇ ਹੁੰਦੇ ਆ, ਪਰ ਭੁਗਤਣਾ ਸਾਰਿਆਂ ਨੂੰ ਪੈ ਜਾਂਦਾ ਹੈ। ਇਹ ਅਸੂਲ ਹੀ ਹੈ ਸਾਧ ਸੰਗਤ ਇਸ ਤਰ੍ਹਾਂ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਾਲਕ ਜੀ ਆਖਦੇ ਨੇ, ਕਹਿੰਦੇ ਹੇ ਪਾਤਸ਼ਾਹ ਜੀ, ਜਿਸ ਵਕਤ ਤੂੰ ਸ੍ਰਿਸ਼ਟੀ ਨੂੰ ਬਣਾਉਂਦਾ ਹੈ ਉਸ ਵਕਤ ਵੀ ਤੂੰ ਆਪੇ ਪਸਾਰਾ ਕਰ ਲੈਂਦਾ, ਜਦੋਂ ਖਤਮ ਕਰ ਲੈਂਦਾ ਉਸ ਵਕਤ ਵੀ ਤੇਰੇ ਵਿੱਚ ਰਲ ਮਿਲ ਜਾਂਦੇ ਨੇ। ਸੋ ਇਸ ਤਰ੍ਹਾਂ ਸਾਧ ਸੰਗਤ ਆਪਾਂ ਰੱਬੀ ਬਾਣੀ ਜੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਹੈ, ਆਪਾਂ ਇਸ ਬਾਣੀ ਦੀ ਵਿਚਾਰ ਨੂੰ ਸਮਝ ਕੇ ਹਿਰਦੇ ਵਿੱਚ ਵਸਾ ਸਕੀਏ। ਜਦੋਂ ਨੈਕਸਟ ਟਾਈਮ ਪੜ੍ਹੀਏ ਸਾਡੇ ਅੰਦਰ ਆਨੰਦ ਆਵੇ, ਸਾਡੇ ਅੰਦਰ ਖੇੜਾ ਖੁਸ਼ੀ ਆਵੇ, ਪਤਾ ਲੱਗ ਸਕੇ ਵੀ ਪਾਤਸ਼ਾਹ ਨੇ ਸਾਨੂੰ ਆਹ ਗੱਲ ਆਖੀ ਸੀ ਤੇ ਸਾਡੇ ਜ਼ਿਹਨ ਵਿੱਚ ਉਹ ਵਸ ਜਾਵੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪਾਂ ਹੁਣ ਤੱਕ ਤੇਰਾਂ ਸ਼ਬਦ ਜਾਂ ਤੇਰਾਂ ਪਦੇ ਕਹਿ ਦਈਏ, ਇੱਥੇ ਤੱਕ ਵਿਚਾਰ ਕਰ ਚੁੱਕੇ ਹਾਂ, ਇਹ ਧਿਆਨ ਵਿੱਚ ਰੱਖਣਾ। ਕੱਲ੍ਹ ਤੋਂ ਸਾਧ ਸੰਗਤ ਮੁਆਫ ਕਰਨਾ, ਕੱਲ੍ਹ ਤਾਂ ਚਲੋ ਦੀਵਾਨ ਨਹੀਂ ਲੱਗਣਗੇ, ਤੇ ਪਰਸੋਂ ਆਪਾਂ ਚੌਦ੍ਹਵੇਂ ਪਦੇ ਦੀ, ਚੌਦ੍ਹਵੇਂ ਸ਼ਬਦ ਦੀ ਆਪਾਂ ਵਿਚਾਰ ਸ਼ੁਰੂ ਕਰਾਂਗੇ। ਸੋ ਅੱਜ ਦੀ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਆਪ ਸਾਰਿਆਂ ਦਾ ਬਹੁਤ ਧੰਨਵਾਦ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।